ਢਾਈ ਏਕੜ ਜ਼ਮੀਨ ਸੀ ਭਾਈ, ਦੋਨੇ ਪਿਓ ਪੁੱਤ ਅਸੀਂ ਪੇਪਰ ਮਿਲ ਦਿਹਾੜੀ ਕਰਦੇ ਹਾਂ ਜੀ, ਤੇ ਢਾਈ ਏਕੜ ਸੋ- ਸੜ ਕੇ ਸੋਹਾ ਬਣ ਗਈ ਸਾਡੀ ਜੀ। ਤੇ ਦਿਹਾ- ਉੱਥੇ ਦਿਹਾੜੀ ਤੇ ਹੀ ਸੀਗੇ, ਸਾਨੂੰ ਉੱਥੋਂ ਫੋਨ ਗਿਆ, ਫਿਰ ਅਸੀਂ ਉੱਥੋਂ ਭੱਜੇ ਜੀ। ਆਉਂਦੇ ਸਾਡੇ ਆਉਂਦੇ ਤਾਂ ਰਾਖ ਬਣ ਗਈ ਸੀ ਇਹ ਜੀ। ਫਿਰ ਕੀ ਕਰਾਂਗੇ ਜੀ, ਬਸ ਹੱਥ ਥ ਫੜ ਕੇ ਬਹਿ ਗਏ ਇੱਥੇ। ਸਾਲ ਭਰ ਦੀ ਰੋਜੀ ਸੀ ਜੀ ਇਸ ਤੇ ਇੱਥੇ ਤੇ ਆਸ ਕਰਦੇ ਸੀ ਵੀ ਆਹ ਕੀ ਕਰਾਂਗੇ, ਆਹ ਕਰਾਂਗੇ, ਮੁੜ ਕੇ ਅਸੀਂ ਕੀ ਕਰਾਂਗੇ ਹੁਣ। ਲੈਣਾ ਦੇਣਾ ਵੀ ਉਹ ਵੀ ਐਂ ਹੋ ਗਿਆ ਸਾਡਾ ਪਿਆ ਹੀ, ਇਸੇ ਤੇ ਆਸ ਸੀ ਸਾਡੀ ਕਣਕ ਦੇ ਵੀ ਅਸੀਂ ਆਹ ਕਰ ਲਾਂਗੇ, ਆਹ ਕਰ ਲਾਂਗੇ।
ਕਰਜ਼ਾ ਵੀ ਹੈਗਾ ਥੋੜਾ ਬਹੁਤ?
ਕਰਜ਼ਾ ਵੀ ਹੈਗਾ ਬਾਈ ਜੀ, ਐਵੇਂ ਤੁਹਾਨੂੰ ਕਹਿ ਦਈਏ।
ਇਹ ਮਦਦ ਕਰੋ ਵੀਰੋ, ਹੁਣ ਟਾਈਮ ਹੈ ਨਾਲ ਖੜਨ ਦਾ, ਕਿਉਂਕਿ ਤੁਸੀਂ ਦੇਖੋ ਕਿ ਦੋ ਢਾਈ ਕਿੱਲਿਆਂ ਦੇ ਕਿਸਾਨ ਨੇ, ਪਹਿਲਾਂ ਮਾਤਾ ਦੀ ਡੈਥ ਹੋ ਗਈ, ਕਹਿੰਦੇ ਉਹ ਕੈਂਸਰ ਸੀ, ਉਸ ਤੋਂ ਬਾਅਦ ਦਵਾਈ ਬੂਟੀ ਤੇ ਖਰਚਾ ਆਇਆ ਹੋਊਗਾ, ਉਹ ਕਰਜ਼ਾ ਲਿਆ, ਫਿਰ ਜਦੋਂ ਉਹ ਉਤਾਰਿਆ ਹੋਊਗਾ ਦਿਹਾੜੀਆਂ ਕਰ ਕਰਕੇ, ਫਿਰ ਵਿਆਹ ਕਰਾਇਆ, ਵਿਆਹ ਵੇਲੇ ਰੁਪਏ ਚੱਕਣੇ ਪਏ।
ਵੀ ਮਹੀਨਾ ਡੇਢ ਮਹੀਨਾ ਪਹਿਲਾਂ ਵਿਆਹ ਹੋਇਆ ਸੀਗਾ ਜੀ, ਉਹ ਸਾਰਾ ਕਰਜ਼ਾ ਕਰਕੇ ਵਿਆਹ ਕੀਤਾ ਸੀ। ਕਰਜ਼ਾ ਚੱਕ ਚੱਕ ਕੇ ਦੋ ਦੋ ਢਾਈ ਢਾਈ ਲੱਖ ਰੁਪਏ ਚੱਕ ਕੇ ਵਿਆਹ ਕੀਤੇ, ਉਹ ਹੀ ਹੁਣ ਲਾਉਣੇ ਸੀਗੇ ਜੀ। ਉਹ ਹੁਣ ਗਾਂਹ ਸਾਲ ਤੇ ਗਾਂਹ ਗੱਲ ਗਈ ਵਾ ਗਾਂਹ ਵਿਆਜ। ਹਾਂਜੀ,
ਦਿਹਾੜੀ ਵੀ ਕਰਦੇ ਨੇ, ਦੋ ਢਾਈ ਕਿੱਲੇ ਜ਼ਮੀਨ ਹੈ, ਕੀ ਬਚਦਾ ਦੋ ਢਾਈ ਕਿੱਲਿਆਂ ਚੋਂ? ਖਰਚਾ ਦੁੱਗਣਾ ਤਿੱਗਣਾ ਹੋ ਜਾਂਦਾ।
ਹਾਂਜੀ, ਬਾਬੂ ਜਿਵੇਂ ਅੱਗੇ ਝੋਨਾ ਲਾਉਣਾ ਹੈ, ਉਹਦੀ ਫਸਲ ਦੇ ਖਰਚਾ ਜੀ ਹਜੇ ਵੀ ਉਹ ਰੇਹ ਸਪਰੇ ਹਜੇ ਕੀਤਾ ਸੀਗਾ ਤੇ ਜਿਹੜਾ ਕਰਨਾ ਗਾਂਹ ਜੀ, ਹਜੇ ਉਹ ਵੀ ਕੀ ਪਤਾ ਨਹੀਂ ਵੀ ਕਿੱਥੋਂ ਆਊ ਕਿੱਥੋਂ ਨਾ ਆਊਗਾ ਜੀ।
ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਅਸੀਂ ਖੜ੍ਹੇ ਹਾਂ, ਜਿੱਥੇ ਕਿਸਾਨਾਂ ਦੀ ਫਸਲ ਜਿਹੜੀ ਆ ਪਿਛਲੇ ਦਿਨਾਂ ਦੇ ਵਿੱਚ ਨੁਕਸਾਨੀ ਗਈ, ਅੱਗ ਲੱਗ ਜਾਂਦੀ ਆ ਪੂਰੀ ਬੈਲਟ ਇਹ ਅ, ਸੰਗਰੂਰ ਦਾ ਕੁਛ ਕੁ ਏਰੀਆ ਤੇ ਸਭ ਤੋਂ ਜ਼ਿਆਦਾ ਪਿੰਡ ਮੁਕਤਸਰ ਸਾਹਿਬ ਦੇ, ਤੇ ਉਸ ਤੋਂ ਬਾਅਦ ਮਾਨਸਾ ਦੇ, ਬਠਿੰਡਾ ਦੇ, ਮੋਗਾ, ਇਹ ਇਲਾਕਿਆਂ ਦੇ ਵਿੱਚ ਅੱਗ ਨੇ ਬੁਰਾ ਹਾਲ ਕਰਤਾ। ਜਿਹੜਾ ਕਿਸਾਨ ਗਰੀਬ ਕਿਸਾਨ ਹੈ, ਦੋ ਤਿੰਨ ਕਿੱਲੇ ਨੇ, ਚਾਰ ਪੰਜ ਕਿੱਲੇ ਹੈ, ਉਹ ਛੋਟੇ ਕਿਸਾਨ ਦਾ ਹਾਲ ਤੁਸੀਂ ਆਪ ਸੋਚੋ ਕਿ ਕਿਵੇਂ ਹੋਇਆ ਹੋਊਗਾ। ਸਾਡੇ ਨਾਲ ਖੜ੍ਹੇ ਨੇ ਦੇਖੋ ਪਿਓ ਪੁੱਤ ਨੇ, ਔਰ ਆਹ ਮੁੰਡਾ ਵੀ ਦਿਹਾੜੀ ਕਰਦਾ ਹੈਗਾ। ਦੋ ਢਾਈ ਕਿੱਲੇ ਵਾਹਣ ਸੀ ਜੋ ਸਾਰਾ ਸੜ ਕੇ ਸੁਆਹ ਹੋ ਗਿਆ। ਜਿੱਥੇ ਖੜ੍ਹੇ ਹਾਂ ਤੁਸੀਂ ਦੇਖੋ ਸਾਰੀ ਕਾਲੀ ਹੋਈ ਪਈ ਹੈ। ਕਿੱਥੇ ਇਹ ਚਮਕਦੀ ਹੋਣੀ ਸੀ ਸੋਨੇ ਰੰਗੀ, ਕਿਤੇ ਇਹ ਹੁਣ ਸਵਾਹ ਬਣ ਗਈ ਹੈ। ਨਾ ਗੱਲਬਾਤ ਕਰਦੇ ਹਾਂ ਦੋਸਤੋ, ਸਾਡਾ ਮਕਸਦ ਇਹੀ ਹੈ ਕਿ ਤੁਸੀਂ ਸਾਥ ਦਿਓ, ਜਿੰਨੀ ਮਦਦ ਕਰ ਸਕਦੇ ਹੋ ਉਨੀ ਇਹਨਾਂ ਦੇ ਅਕਾਊਂਟਾਂ 'ਚ ਮਦਦ ਕਰੋ, ਇਹਨਾਂ ਨੰਬਰਾਂ 'ਚ ਕਰੋ। ਸਾਰਾ ਕੁਝ ਨੰਬਰ, ਅਕਾਊਂਟ ਡਿਟੇਲਸ ਤੁਸੀਂ ਦੇਖ ਸਕਦੇ ਹੋ ਤ- ਪਾਇਆ ਹੋਇਆ ਵੀਡੀਓ ਦੇ ਵਿੱਚ। ਤਾਂ ਗੱਲਬਾਤ ਕਰਦੇ ਹਾਂ ਪਹਿਲਾਂ। ਅ, ਬਾਈ ਜੀ ਤੁਹਾਡਾ ਨਾਮ?
ਗੁਰਮੀਤ ਸਿੰਘ ਆ ਬਾਈ ਜੀ ਮੇਰਾ ਨਾਮ।
ਅ, ਪਿੰਡ ਆਪਣਾ?
ਸੋਥਾ ਜੀ।
ਤੇ ਕਿੰਨੇ ਏਕੜ ਜ਼ਮੀਨ ਸੀ ਬਾਈ?
ਢਾਈ ਏਕੜ ਜ਼ਮੀਨ ਸੀ ਬਾਈ, ਦੋਨੇ ਪਿਓ ਪੁੱਤ ਅਸੀਂ ਪੇਪਰ ਮਿਲ ਦਿਹਾੜੀ ਕਰਦੇ ਹਾਂ ਜੀ, ਤੇ ਢਾਈ ਏਕੜ ਸੋ- ਸੜ ਕੇ ਸੋਹਾ ਬਣ ਗਈ ਸਾਡੀ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ, ਕਿੱਥੇ ਸੀ ਤੁਸੀਂ?
ਅਸੀਂ ਉੱਥੇ ਦਿਹਾ- ਉੱਥੇ ਦਿਹਾੜੀ ਤੇ ਹੀ ਸੀਗੇ, ਸਾਨੂੰ ਉੱਥੋਂ ਫੋਨ ਗਿਆ, ਫਿਰ ਅਸੀਂ ਉੱਥੋਂ ਭੱਜੇ ਜੀ। ਆਉਂਦੇ ਸਾਡੇ ਆਉਂਦੇ ਤਾਂ ਰਾਖ ਬਣ ਗਈ ਸੀ ਇਹ ਜੀ। ਫਿਰ ਕੀ ਕਰਾਂਗੇ ਜੀ, ਬਸ ਹੱਥ ਥ ਫੜ ਕੇ ਬਹਿ ਗਏ ਇੱਥੇ।
ਤੁਹਾਨੂੰ ਦੱਸਿਆ ਕਿਸੇ ਨੇ ਆ ਕੇ ਕਿ ਤੁਸੀਂ ਮਤਲਬ ਪਤਾ ਲੱਗ ਗਿਆ ਤੁਹਾਨੂੰ?
ਪੇਪਰ ਮਿਲ ਫੋਨ ਹੀ ਗਿਆ ਸੀ ਕਿ ਸਾਡੇ।
ਕੋਲ ਮਿਲ 'ਚ ਹਾਂ ਜੀ, ਫੋਨ ਹੀ ਗਿਆ ਸੀਗਾ, ਉੱਥੇ ਹੀ ਭੱਜੇ ਉਹਦੇ ਤਾਂ ਸਾਨੂੰ ਬਸ।
ਜਦੋਂ ਆਏ ਫਿਰ ਬਚਿਆ ਸੀ ਕੁਛ ਕਿ ਸਾਰਾ ਖਤਮ?
ਸੁਆਹ ਹੀ ਬਣ ਗਈ ਸੀ ਬਾਈ ਆਉਂਦਿਆਂ ਨੂੰ ਜੀ। ਉਹ ਤਾਂ ਰੋਜ਼ ਤਾਂ ਅੱਗੇ ਚ- ਘਰ ਨੂੰ ਚਲੇ ਗਏ, ਕੀ ਕਰੀਏ। ਸਾਲ ਭਰ ਦੀ ਰੋਜੀ ਸੀ ਅਸੀਂ ਇਸ ਤੇ ਇੱਥੇ ਤੇ ਆਸ ਕਰਦੇ ਸੀ ਵੀ ਆਹ ਕੀ ਕਰਾਂਗੇ, ਆਹ ਕਰਾਂਗੇ, ਮੁੜ ਕੇ ਅਸੀਂ ਕੀ ਕਰਾਂਗੇ ਹੁਣ।
ਬੰਦਾ ਬਹੁਤ ਕੁਝ ਸੋਚਦਾ, ਕੋਈ ਵਿਆਹ ਕਰਨਾ ਹੁੰਦਾ, ਕੋਈ ਦਵਾਈ ਬੂਟੀ ਲੈਣੀ ਹੁੰਦੀ ਹੈ, ਕੋਈ ਬੰਦੇ ਨੇ ਖਰਚੇ ਕਰਨੇ, ਸੌ ਚੀਜ਼ਾਂ ਸੋਚੀਆਂ ਹੁੰਦੀਆਂ।
ਚੀਜ਼ਾਂ ਸੋਚਦਾ ਸੀ ਤੇ ਹੁਣ ਬਸ ਸਾਰਾ ਕਿਹੜਾ ਹੁਣ ਲੈਣਾ ਦੇਣਾ ਵੀ ਉਹ ਵੀ ਐਂ ਹੋ ਗਿਆ ਸਾਡਾ ਪਿਆ ਹੀ। ਹੁਣ ਇਸੇ ਤੇ ਆਸ ਸੀ ਸਾਡੀ ਕਣਕ ਦੇ ਵੀ ਅਸੀਂ ਆਹ ਕਰ ਲਾਂਗੇ, ਆਹ ਕਰ ਲਾਂਗੇ।
ਕਰਜ਼ਾ ਵੀ ਹੈਗਾ ਥੋੜਾ ਬਹੁਤ?
ਕਰਜ਼ਾ ਵੀ ਹੈਗਾ ਬਾਈ ਜੀ, ਐਵੇਂ ਤੁਹਾਨੂੰ ਕਹਿ ਦਈਏ। ਹੁਣ ਦੱਸੋ ਵੀ ਉਹ ਹੁਣ ਕਿਹੜਾ ਵਿਆਜ ਉਹ ਸਾਨੂੰ ਆਪ ਨੂੰ ਪਈ ਜਾਊਗਾ। ਹੁਣ ਸਾਲ ਭਰ ਦੇ ਤੋਂ ਵੀ ਵੇਖ ਲਓ ਫਸਲ ਗਈ ਹੁਣ ਵੀ ਕਿੱਥੋਂ।
ਇਹ ਜੀ ਰੁਪਿਆ ਆਉਣਾ ਸੀ, ਇਹੀ ਮਿੱਟੀ ਹੋ ਗਈ।
ਇਹ ਮਿੱਟੀ ਹੋ ਗਈ।
ਤੁਸੀਂ ਬਈ ਕੀ ਕਰਦੇ ਹੋ?
ਇਹ ਪੇਪਰ ਮਿੱਲ 'ਚ ਹੀ ਲੱਗੇ ਸੀਗੇ ਜੀ ਉੱਦਣ, ਤੇ ਸਾਨੂੰ ਦਸ ਸਾਢੇ ਦਸ ਪਤਾ ਲੱਗਿਆ ਸੀਗਾ ਜੀ।
ਹੂੰ
ਹੁਣ ਜੇ ਤੁਸੀਂ ਇਹ ਵੇਖ ਲਓ ਜੀ, ਸ- ਮਹੀ- ਮਹੀ- ਮਹੀਨਾ ਡੇਢ ਮਹੀਨਾ ਪਹਿਲਾਂ ਵਿਆਹ ਹੋਇਆ ਸੀਗਾ ਜੀ।
ਹੂੰ
ਉਹ ਸਾਰਾ ਕਰਜ਼ਾ ਕਰਕੇ ਵਿਆਹ ਕੀਤਾ ਸੀ, ਕਰਜ਼ਾ ਚੱਕ ਚੱਕ ਕੇ ਦੋ ਦੋ ਢਾਈ ਢਾਈ ਲੱਖ ਰੁਪਏ ਚੱਕ ਕੇ ਵਿਆਹ ਕੀਤੇ, ਉਹ ਹੀ ਹੁਣ ਲਾਉਣੇ ਸੀਗੇ ਜੀ।
ਅੱਛਾ ਅੱਛਾ ਬਈ।
ਉਹ ਹੁਣ ਗਾਂਹ ਸਾਲ ਤੇ ਗਾਂਹ ਗੱਲ ਗਈ ਵਾ ਗਾਂਹ ਵਿਆਜ। ਹਾਂਜੀ, ਹੁਣ ਇਹ ਵਿਆਜ ਹੀ ਪਈ ਜਾਣੇ ਗਾਂਹ ਸਾਨੂੰ ਜੀ।
ਹੂੰ ਬਹੁਤ ਕੁਝ ਉਹੀ ਗੱਲ ਆਪਾਂ ਕਰ ਰਹੇ ਸੀ, ਬੰਦੇ ਨੇ ਸੋਚਿਆ ਹੁੰਦਾ ਕਿ ਚਲੋ ਇੱਥੇ ਰੁਪਿਆ ਲਾਉਣਾ ਹਨਾ, ਇੱਥੇ ਰੁਪਿਆ ਲਾਉਣਾ।
ਹਾਂਜੀ, ਸਾਰੀਆਂ ਉਮੀਦਾਂ ਇਹਨਾਂ ਤੇ ਸੀ।
ਹੁਣ ਤੁਸੀਂ ਫਿਰ ਜਦੋਂ ਤੁਹਾਨੂੰ ਪਤਾ ਲੱਗਿਆ ਨਾਲ ਦੀ ਨਾਲ ਤੁਸੀਂ ਫਿਰ ਇੱਥੇ ਆਏ ਹੋਵੋਗੇ ਤਾਂ ਇੱਥੇ ਕੀ?
ਇਹ ਇਹ ਅੱਧੇ ਘੰਟੇ 'ਚ ਆ ਗਏ ਸੀ। ਹਾਂਜੀ, ਇੱਥੇ ਅੱਧੇ ਬਾਅਦ ਜਦੋਂ ਸਾਨੂੰ ਫੋਨ ਗਿਆ, ਅੱਧੇ ਘੰਟੇ 'ਚ ਅਸੀਂ ਉੱਥੋਂ ਛੁੱਟੀ ਲੈ ਕੇ ਇੱਥੇ ਆਏ ਹਾਂ ਬਸ ਜੀ।
ਅੱਛਾ।
ਬਸ ਉਦੋਂ ਦਾ ਸਾਰਾ ਸੁਆਹ ਹੋਇਆ ਪਿਆ ਸੀਗਾ ਜੀ।
ਹੂੰ ਘਰ 'ਚ ਕੌਣ ਕੌਣ ਆ ਬਈ?
ਬਸ ਉਹਦੇ ਬਾਅਦ ਤਰੂਰ ਆ ਗਏ ਤੇ ਘਰ ਨੂੰ ਇਕੱਲੇ ਵਾਈਫਾਈ ਹੁਣ ਜੀ, ਮਹੀਨਾ ਹੀ ਹੋਇਆ ਵਿਆਹ ਨੂੰ ਜੀ। ਹਾਂਜੀ ਹਾਂਜੀ, ਤੇ ਫਾਦਰ ਸਾਹਿਬ ਆ ਤੇ ਦਾਦਾ ਜੀ ਬਸ ਜੀ।
ਅੱਛਾ, ਤੁਹਾਡੇ? ਅੱਛਾ
ਮਦਰ ਦੀ ਪਹਿਲਾਂ ਢਾਈ ਸਾਲ ਡੇਢ ਸੇ- ਸਾਲ ਡੇਢ ਸਾਲ ਪਹਿਲਾਂ ਡੈਥ ਹੋ ਗਈ ਸੀ ਕੈਂਸਰ ਨਾਲ ਹੀ।
ਅੱਛਾ।
ਪਹਿਲਾਂ ਉਹਨਾਂ ਦੇ ਵੀ ਕਰਜ਼ਾ ਰਿਹਾ ਉਦੋਂ ਹੀ ਵੀ, ਉਹਨਾਂ ਦਾ ਇਲਾਜ ਕਰਵਾਉਂਦੇ ਰਹੇ, ਪੀਜੀਆਈ ਉੱਥੇ ਲੈ ਕੇ ਜਾਂਦੇ ਰਹੇ, ਡੀਐਮਸੀ ਲੈ ਕੇ ਜਾਂਦੇ ਰਹੇ। ਉਹ ਕਰਜ਼ਾ ਹੀ ਲਾ- ਲਾਉਂਦੇ ਲਾਉਂਦੇ ਕਰਦੇ ਜੀ ਤੇ ਵਿਆਹ ਕਰਵਾਇਆ ਸੀ ਵੀ ਰੋਟੀ ਨਹੀਂ ਪੱਕਦੀ ਸੀ ਘਰੇ ਜੀ। ਬਸ ਰੋਟੀ ਪੱਕਦੇ ਬਸ ਹੁਣ ਆਹ ਚੀਜ਼ ਹੋ ਗਈ ਜੀ।
ਸਹੀ ਗੱਲ ਆ, ਜਦੋਂ ਘਰ 'ਚੋਂ ਫਿਰ ਇੱਕ ਲੇਡੀ ਚਲੀ ਜਾਂਦੀ ਆ ਤਾਂ ਫਿਰ ਉਹੀ ਗੱਲ ਆ ਕਿ ਪਿੰਡਾਂ 'ਚ ਜਿਵੇਂ ਆਮ ਹੁੰਦਾ, ਜਵਾਕ ਚਾਹੇ ਛੋਟਾ ਹੋਵੇ ਵੱਡਾ ਹੋਵੇ, ਫਿਰ ਨਾਲ ਦੀ ਨਾਲ ਵਿਆਹ ਵੀ ਕਰਨਾ ਪੈਂਦਾ ਕਿਉਂਕਿ ਘਰ ਬਾਰ ਰੋਟੀ ਵੀ।
ਹਾਂਜੀ, ਬਸ ਉਹ ਮਹੀਨਾ ਡੇਢ ਮਹੀਨਾ ਪਹਿਲਾਂ ਵਿਆਹ ਹੋਇਆ ਸੀਗਾ ਜੀ। ਬਸ ਉਹ ਤੋਂ ਬਾਅਦ ਵੀ ਜਿਹੜਾ ਕਰਜ਼ਾ ਉਹ ਵੀ ਪਿਆ।
ਉਹ ਸਾਰਾ ਕਰਜ਼ਾ ਕੁਰਜ਼ਾ ਪਿਆ ਹੋਊਗਾ।
ਹਾਂਜੀ, ਸਾਰੇ ਉਵੇਂ ਬਸ ਹੁਣ ਹੁਣ ਅਗਲੇ ਸਾਲ ਤੇ ਗੱਲ ਗਈ ਇੱਕ ਹਿਸਾਬ ਦੀ ਜੀ।
ਹੂੰ ਕਿਉਂਕਿ ਤੁਸੀਂ ਦੇਖੋ ਦਿਹਾੜੀ ਵੀ ਕਰਦੇ ਨੇ, ਦੋ ਢਾਈ ਕਿੱਲੇ ਜ਼ਮੀਨ ਹੈ, ਕੀ ਬਚਦਾ ਦੋ ਢਾਈ ਕਿੱਲਿਆਂ 'ਚੋਂ? ਖਰਚਾ ਦੁੱਗਣਾ ਤਿੱਗਣਾ ਹੋ ਜਾਂਦਾ।
ਹਾਂਜੀ, ਬਸ ਉਹ ਜਿਵੇਂ ਅੱਗੇ ਝੋਨਾ ਲਾਉਣਾ ਸੀ, ਉਹਦੀ ਫਸਲ ਤੇ ਖਰਚਾ ਜੀ ਹਜੇ ਵੀ ਉਹ ਰੇਹ ਸਪਰੇਅ ਹਜੇ ਕੀਤਾ ਸੀਗਾ ਤੇ ਜਿਹੜਾ ਕਰਨਾ ਹੈਗਾ ਜੀ ਹਜੇ ਉਹ ਵੀ ਕੀ ਪਤਾ ਨਹੀਂ ਵੀ ਕਿੱਥੋਂ ਆਊ ਕਿੱਥੋਂ ਨਾ ਆਊਗਾ ਜੀ। ਹਾਂਜੀ,
ਫਿਰ ਬਾਈ ਜਦੋਂ ਬੁਝਾਉਣ ਦੀ ਗੱਲ ਆਈ ਤਾਂ ਆਸੇ-ਪਾਸੇ ਦੇ ਪਿੰਡ ਦੇ ਲੋਕਾਂ ਨੇ ਨਾਲ ਸਾਥ ਦਿੱਤਾ ਹੋਊਗਾ ਪੂਰਾ?
ਬਹੁਤ ਬਹੁਤ ਦਿੱਤਾ ਸੀਗਾ ਜੀ। ਹਾਂਜੀ, ਪਰ ਉਹ ਹਨੇਰੀ ਇੰਨੀ ਸੀ ਉੱਦਣ ਜੀ ਵੀ ਮ- ਹਾਂਜੀ, ਬਹੁਤ ਹਵਾ ਤੇਜ਼ ਸੀਗੀ।
ਹਵਾ ਤੇਜ਼ ਸੀ ਹਨਾ
ਹੁਣ ਤੁਸੀਂ ਇੱਧਰ ਵੀ ਕਣਕ ਖੜੀ ਸੀ, ਇੱਧਰ ਵੀ ਕਣਕ ਖੜੀ ਸੀਗੀ, ਬਸ ਉਹਨਾਂ ਜਿਵੇਂ ਵਾਹ ਵੂ ਕੇ ਬਸ ਇੱਥੋਂ ਤੋਂ ਹੀ ਸ਼ਾਂਤ ਕਰ ਲਈ ਫਿਰ ਵੀ। ਹਾਂਜੀ,
ਬਾਈ? ਲੱਗੀ ਕਿਵੇਂ ਇਹ, ਕੋਈ ਪਤਾ ਲੱਗਿਆ ਵੀ ਲੱਗੀ ਕਿਵੇਂ?
ਚੱਕ ਪਿੰਡ ਤੋਂ ਰੂੜੀਆਂ ਤੋਂ ਕਹਿੰਦੇ ਆ ਜੀ।
ਰੂੜੀਆਂ ਤੇ ਮਤਲਬ ਕੀ ਪਿਆ ਸੀ ਫਿਰ?
ਸੁਆਹ ਸਾਹ ਕਿਸੇ ਨੇ ਸਿੱਟੀ ਹੋਣੀ ਉੱਥੋਂ ਹੀ, ਉੱਥੋਂ ਕਹਿੰਦੇ ਆ ਬਸ ਲੱਗੀ ਜੀ।
ਅੱਛਾ, ਕੋਈ ਕਹਿ ਰਿਹਾ ਸੀ, ਅੱਛਾ ਸਵਾਹ ਪਈ ਸੀ ਉੱਥੇ, ਸਵਾਹ ਤੋਂ ਸ- ਸੋਚ ਰਹੇ ਹੋ ਤੁਸੀਂ ਕਿ ਉੱਥੋਂ ਲੱਗੀ ਹੋਊ।
ਹਾਂ, ਰੂੜੀਆਂ ਤੋਂ ਲੱਗੀ ਉੱਥੋਂ। ਹਾਂਜੀ, ਬਸ ਕੰਟਰੋਲ ਹੋਈ ਨਹੀਂ ਉਦੋਂ ਬਾਅਦ ਜੀ।
ਹੂੰ।
ਬਸ ਘੰਟੇ ਘੰਟੇ ਦੇ ਵਿੱਚ ਸਾਰਾ ਕੁਝ ਸੁਆਹ ਹੋ ਗਿਆ।
ਇੱਕ ਤਪਸ਼ ਬਹੁਤ ਹੈ, ਉਧਰੋਂ ਹਵਾ ਚੱਲੀ ਜਾਂਦੀ ਸੀ।
ਹਾਂਜੀ, ਬਹੁਤ ਜ਼ਿਆਦਾ ਤਪ ਸੀ। ਹਾਂਜੀ, ਇਹ ਤਾਂ ਇੱਕ ਹਿਸਾਬ ਨਾਲ ਸੂਏ ਨੇ ਬਚਾਅ ਕਰਤਾ ਜੀ, ਨਹੀਂ ਤਾਂ ਫਿਰ ਇੱਧਰਲਾ ਵੀ ਪ- ਖਤਮ ਸੀ, ਹੁਣ ਇੱਧਰ ਵੀ ਘਰ ਸੀ, ਢਾਣੀਆਂ ਸਾਰੀਆਂ ਇੱਧਰ ਹੀ।
ਹਾਂ, ਆ ਸੂਆ ਆ ਗਿਆ। ਪਾਣੀ ਦਾ ਵੀ ਫਰਕ ਪੈ ਜਾਂਦਾ, ਬੰਦਾ ਭਰ ਭਰ ਬਾਲਟੀਆਂ ਨਾਲ ਦੇ ਨਾਲ ਪਾਈ ਜਾਂਦਾ।
ਹਾਂਜੀ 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 ਬਹੁਤ ਹਾਂਜੀ। ਮੈਂ ਉਦੋਂ ਹਨੇਰੀ ਇੰਨੀ ਸੀ ਵੀ ਕੰਟਰੋਲ ਹੋ ਹੀ ਨਹੀਂ ਰਹੀ ਸੀਗੀ। ਜਿੰਨੀ ਕੁ ਪਰਲੇ ਪਾਸੇ ਕਣਕ ਥੋੜ੍ਹੀ ਮੋਟੀ ਬਚੀ ਕਿਸੇ ਦੀਆਂ, ਉਹ ਹੀ ਵਾਹ ਵੂਹ ਕੇ ਬਚੀਆਂ ਜੀ, ਵੀ ਅੱਧੀ ਕਣਕ ਵਾਹ ਕੇ।
ਸਾਡਾ ਵੀ ਹੂੰ ਸਾਡਾ ਵੀ ਬਾਈ ਇਹੀ ਅਸੀਂ ਆਪਦਾ ਫਰਜ਼ ਸਮਝਦੇ ਹਾਂ ਕਿ ਜੇ ਅਸੀਂ ਜਿੱਥੇ ਖੜ੍ਹੇ ਹਾਂ ਇਹਨਾਂ ਨਾਲ ਗੱਲ ਤੁਹਾਡੀ ਤਾਂ ਹੀ ਕਰਾ ਰਹੇ ਹਾਂ ਕਿ ਮਦਦ ਕਰੋ ਵੀਰੋ, ਹੁਣ ਟਾਈਮ ਹੈ ਨਾਲ ਖੜ੍ਹਨ ਦਾ, ਕਿਉਂਕਿ ਤੁਸੀਂ ਦੇਖੋ ਕਿ ਦੋ ਢਾਈ ਕਿੱਲਿਆਂ ਦੇ ਕਿਸਾਨ ਨੇ, ਪਹਿਲਾਂ ਮਾਤਾ ਦੀ ਡੈਥ ਹੋ ਗਈ, ਕਹਿੰਦੇ ਉਹ ਕੈਂਸਰ ਸੀ, ਉਸ ਤੋਂ ਬਾਅਦ ਦਵਾਈ ਬੂਟੀ 'ਤੇ ਖਰਚਾ ਆਇਆ ਹੋਊਗਾ, ਉਹ ਕਰਜ਼ਾ ਲਿਆ, ਫਿਰ ਜਦੋਂ ਉਹ ਉਤਾਰਿਆ ਹੋਊਗਾ ਦਿਹਾੜੀਆਂ ਕਰ ਕਰਕੇ, ਫਿਰ ਵਿਆਹ ਕਰਾਇਆ, ਵਿਆਹ ਵੇਲੇ ਰੁਪਏ ਚੱਕਣੇ ਪਏ।
ਹਾਂਜੀ।
ਹੁਣ ਉਹ ਦੱਸੋ ਤੁਸੀਂ ਕਿੱਥੋਂ ਚੱਕਣਗੇ ਇਹ? ਤਾਂ ਬਈ ਜਿਹੜਾ ਇੱਥੇ ਮਤਲਬ ਆਸੇ ਪਾਸੇ ਦਾ ਸਾਰਾ ਰਕਬਾ ਹੈਗਾ, ਕੁੱਲ ਕਿੰਨਾ ਕਿੱਲੇ ਸੀਗੇ ਜਿਹੜੇ ਹੁਣ ਖਤਮ ਹੋ ਗਏ ਜੀ?
ਇਹ ਪੈਂਤੀ ਛੱਤੀ ਕਿੱਲੇ ਖਤਮ ਹੋ ਗਏ ਇੱਥੇ ਸਾਡੇ ਪਿੰਡ ਦਾ ਰਕਬਾ ਸੀ ਕਿਹੜਾ ਜੀ। ਛੋਟੇ ਛੋਟੇ ਥੋੜ੍ਹੇ ਥੋੜ੍ਹੇ ਸੀਗੇ, ਦੋ ਢਾਈ ਢਾਈ ਕਿੱਲੇ ਵਾਲੇ ਸੀ ਬਾਈ।
ਬਹੁਤ ਹੁੰਦੇ ਆ ਪੈਂਤੀ ਛੱਤੀ।
ਉਹ ਵਿਚਾਰਾ ਹੁਣ ਦੋ ਕਿੱਲੇ ਸੀਗੇ, ਦੋ ਤੇ ਆਸ ਰੱਖੀ ਬੈਠਾ ਸੀ, ਕੀ ਕਰੂਗਾ ਹੁਣ ਵਿਚਾਰਾ, ਹੱਥ ਧੋ ਕੇ ਦੋਨੇ ਜੀ ਜੋ ਰੋਈ ਜਾਂਦੇ, ਹੁਣ ਕੀ ਕਰੇ।
ਅੱਛਾ, ਜਦੋਂ ਉਹਨੂੰ ਪਤਾ ਲੱਗਿਆ ਫਿਰ ਘਰੇ ਫਿਰ ਦੱਸਿਆ ਹੋਊਗਾ ਤੁਸੀਂ?
ਨਹੀਂ, ਉਹਨੂੰ ਆਪ ਹੀ ਪਤਾ ਲੱਗ ਗਿਆ ਵਿਚਾਰੇ ਨੂੰ, ਕੀ ਕਰੀਏ ਹੁਣ ਦੱਸਣ ਦਾ ਨਹੀਂ।
ਚਲੋ ਅਸੀਂ ਇਹੀ ਮਕਸਦ ਸਾਡਾ ਗੱਲ ਕਰਨ ਦਾ ਕਿ ਇਹਨਾਂ ਦੀ ਮਦਦ ਹੋ ਸਕੇ। ਤਾਂ ਦੋਸਤੋ ਅਕਾਊਂਟ ਡਿਟੇਲ ਦੇ ਦਾਂਗੇ, ਸਾਰਾ ਕੁਝ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਜ਼ਰੂਰ ਮਦਦ ਕਰਿਓ। ਕੈਮਰਾ ਪਰਸਨ ਜਸ਼ਨ ਨਾਲ ਮਨਦੀਪ ਜੋਤ, ਸ਼੍ਰੀ ਮੁਕਤਸਰ ਸਾਹਿਬ, ਪਿੰਡ ਸੋਥਾ।